ਇਹ ਮੁੰਡਾ Kabaddi ਤੇ ਇੰਨਾ ਕੁਝ ਬੋਲੀ ਜਾ ਰਿਹਾ ਹੈ ਨਾ, ਤੇ ਹੁਣੇ ਪਹਿਲਾਂ ਰੋਸ਼ਨ ਖੇੜਾ ਜਿਹੜਾ ਸੀ, ਉਹਦਾ ਸਨਮਾਨ ਲਈ ਕਿੰਨਾ ਜ਼ੋਰ ਜ਼ੋਰ ਦੀ ਬੋਲ ਰਿਹਾ ਸੀ, ਉਹ ਸਾਰਿਆਂ ਨੂੰ ਸਟੀਰੋਇਡ ਉਹ ਵੰਡਦਾ, ਉਹਦਾ ਸਨਮਾਨ ਲਈ ਜ਼ੋਰ ਜ਼ੋਰ ਦੀ।
ਸੁਬਹ ਤੋਂ ਥੋੜ੍ਹਾ ਥੋੜ੍ਹਾ ਬੋਲ ਰਿਹਾ, Kabaddi ਦੀ ਲਾਸਟ ਗੱਲ ਫਾਈਨਲ ਕਰਨ ਲੱਗਿਆ ਵੀ ਕੀ ਹੈ। ਜਿਹੜਾ ਸਟੀਰਾਇਡ Kabaddi ਵਾਲੇ ਵਰਤਦੇ ਆ, ਇਹ ਗੋਰੇ ਆਮ ਯੂਜ਼ ਕਰਦੇ ਆ, ਆਮ ਵਰਤਦੇ ਆ। ਜਿਹੜਾ ਡੋਪ ਆ, ਡੋਪ ਸਟੀਰਾਇਡ ਨੂੰ ਕਹਿੰਦੇ ਆ, ਡਰੱਗ ਕਹਿੰਦੇ ਆ, ਜਿਹੜਾ ਮੌਕੇ ਤੇ ਨਸ਼ਾ ਕਰਦਾ। Kabaddi ਦੇ ਵਿੱਚ ਟਰਮਨ ਟੀਕਾ ਜਿਹੜਾ ਰੇਸਾਂ ਤੇ ਲਾਇਆ ਜਾਂਦਾ, ਇਹਨਾਂ ਦਾ ਕਸੂਰ ਨਹੀਂ, ਉਹ ਲੈ ਕੇ ਆਂਦਾ ਕਿਸੇ ਨੇ, ਪਹਿਲਾਂ ਲੈ ਕੇ ਆਂਦਾ, ਉਦੋਂ ਬਾਅਦ ਉਹਦੀ ਕਹਿ ਦਈਏ ਜਿਵੇਂ ਕਿਸੇ ਚੀਜ਼ ਦੀ ਲਲਕ ਪੈ ਗਈ, ਉਹ ਪੈ ਗਈ। ਉਦੋਂ ਬਾਅਦ ਫੋਰਟ 1 ਟੀਕਾ, ਫੋਰਟ 1। ਮੈਚ ਚਲਾਉਣਾ ਬਾਪੂ, ਤੈਨੂੰ ਮੈਚ ਦੇਖਣ ਦਾ ਸਵਾਦ ਆ ਖਿਡਾਰੀਆਂ ਦੀ, ਇੱਥੇ ਜ਼ਿੰਦਗੀ ਦਾ ਸਵਾਲ ਆ। ਤੇਰੀ ਗੱਲ ਮੈਂ ਸਹਿਮਤ ਆ, ਤੂੰ ਇਹ ਅੱਜ ਮੈਚ ਦੇਖ ਕੇ ਚਲਿਆ ਜਾਣਾ, ਜਿਹਨੇ ਨਿੱਤ ਵੇਖਣੇ ਉਹਨਾਂ ਨੂੰ ਪਤਾ ਕੀ ਹਾਲ ਆ। ਫੋਰਟ 1 ਟੀਕਾ ਲਾ ਕੇ ਇਹਨਾਂ ਦੀ ਸੈਂਸ ਚਲੀ ਜਾਂਦੀ ਆ। ਜਦੋਂ ਬੰਦੇ ਦੀ ਸੈਂਸ ਚਲੀ ਜਾਂਦੀ ਆ, ਉਦੋਂ ਬਾਅਦ ਇਹ ਚਿੱਟਾ ਯੂਜ਼ ਕਰਦੇ ਆ Kabaddi ਵਾਲੇ। ਜਦੋਂ ਬੰਦੇ ਦਾ ਬ੍ਰੇਨ ਕੰਮ ਛੱਡ ਜਾਂਦਾ ਕਿ ਨਾ, ਉਦੋਂ ਬਾਅਦ ਉਹ ਨਸ਼ਾ ਜਾਂਦਾ। ਜਦੋਂ ਜਿਹੜਾ ਕੇਰਾਂ ਇਹ ਰਾਹ ਪੈ ਗਿਆ, ਉਹ ਤੋਂ ਮੁੜਿਆ ਨਹੀਂ ਜਾਂਦਾ, ਫੇਰ ਕਹਾਣੀ ਸਿਰੇ ਲੱਗਦੀ ਹੈ। ਘਰ ਹੌਲੀ ਹੌਲੀ ਪੱਟਿਆ ਜਾਂਦਾ, ਪੱਟਿਆ ਜਾਂਦਾ। ਮੇਰੀ ਬੇਨਤੀ ਹੈ, ਇਹ ਗੱਲਾਂ ਮੈਂ ਊਂ ਨਹੀਂ ਕਹਿੰਦਾ, ਮੈਨੂੰ ਕੋਈ ਸ਼ੌਂਕ ਨਹੀਂ, ਮੈਨੂੰ ਪੈਸੇ ਨਹੀਂ ਮਿਲਦੇ।
ਹੈਲੋ, ਇਹ ਮੁੰਡਾ Kabaddi ਤੇ ਇੰਨਾ ਕੁਝ ਬੋਲੀ ਜਾ ਰਿਹਾ ਹੈ ਨਾ, ਤੇ ਹੁਣੇ ਪਹਿਲਾਂ ਰੋਸ਼ਨ ਖੇੜਾ ਜਿਹੜਾ ਸੀ, ਉਹਦਾ ਸਨਮਾਨ ਲਈ ਕਿੰਨਾ ਜ਼ੋਰ ਜ਼ੋਰ ਦੀ ਬੋਲ ਰਿਹਾ ਸੀ, ਉਹ ਸਾਰਿਆਂ ਨੂੰ ਸਟੀਰੋਇਡ ਉਹ ਵੰਡਦਾ, ਉਹਦਾ ਸਨਮਾਨ ਲਈ ਜ਼ੋਰ ਜ਼ੋਰ ਦੀ ਇਸ ਬੰਦਾ ਸਨਮਾਨ ਕਰਵਾ ਰਿਹਾ ਸੀਗਾ।
ਜੇ ਰੋਸ਼ਨ ਖੇੜੇ ਦਾ ਵੀਡੀਓ ਦੇਖ ਲਓ, ਜੇ ਮੈਂ ਇੱਕ ਵਾਰੀ ਨਾ ਬੋਲਿਆ ਹੋਵੇ ਤੇ ਲੋਪੋ ਵਾਲਾ ਅੱਜ ਤੋਂ ਬਾਅਦ ਇਹ ਗਰਾਊਂਡ 'ਚ ਨਹੀਂ ਆਊ। ਵੀਡੀਓ ਦੇਖ ਲਓ, ਗਰਾਊਂਡ 'ਚ ਨਹੀਂ ਵੜਦਾ ਜੇ ਰੋਸ਼ਨ ਖੇੜੇ ਦਾ।
ਅਹਿਮਦਗੜ੍ਹ ਦੀ ਟੀਮ ਨੂੰ ਮੇਰੀ ਬੇਨਤੀ ਹੈ ਵੀ ਉਹ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਏ।
ਤੇਰੇ ਉਲਟ ਨਹੀਂ ਬੋਲ ਰਿਹਾ, ਮੈਂ ਤੇਰੇ ਉਲਟ ਨਹੀਂ ਬੋਲਿਆ, ਮੈਂ ਬੋਲਿਆ Kabaddi ਚੋਂ ਨਸ਼ਾ ਖਤਮ ਕਰਨਾ। ਮੈਨੂੰ ਤੇਰੇ ਨਾਲ ਹਮਦਰਦੀ ਆ, ਅਠੂਰ ਵਾਲੇ ਸਾਰੇ ਪਲੇਅਰਾਂ ਨਾਲ। ਤੁਹਾਡੇ ਨਾਲ ਹੋਈ ਐ, ਮੇਰੇ ਨਾਲ ਵੀ ਹੋ ਸਕਦੀ ਆ, ਕੱਲ੍ਹ ਨੂੰ ਮੇਰੇ ਨਾਲ ਵੀ ਸਾਰਾ ਕੁਝ ਹੋ ਸਕਦਾ। ਤੈਨੂੰ ਕੀ ਪਤਾ, ਤੂੰ ਅੱਜ ਤੇਰਾ ਨਾਂ ਆ ਗਿਆ, ਤੇਰਾ ਜੀ ਕਰਦਾ ਸੀ, ਤੂੰ ਪੰਜਾਬ ਪੁਲਿਸ ਦਾ ਆਫੀਸਰ ਸੀ। ਇਹ ਪੰਜਾਬ ਪੁਲਿਸ ਸੀ ਮੁੰਡਾ, ਇਹਨੇ ਜੌਬ ਛੱਡੀ ਆ, ਲੋਕੀ ਇਹਨਾਂ ਦੇ ਘਰੇ ਪੈਸੇ ਲੈ ਕੇ ਜਾਂਦੇ ਹੁੰਦੇ ਸੀ। ਮੇਰੀ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ, ਮੇਰੀ ਤਾਂ ਮਿੰਨਤ ਆ, ਕੋਈ ਮੈਨੂੰ ਆਪਦੀ ਪਬਲਿਸਿਟੀ ਦਾ ਨਹੀਂ, ਮੇਰੀ ਮਿੰਨਤ ਇਹੀ ਆ ਵੀ ਜੇ ਬਚਦੀ ਆ ਬਚਾ ਲਓ। ਜੇ ਤੁਸੀਂ ਕਹਿ ਦਿਓ ਵੀ ਲੋਪੋ ਵਾਲਾ ਗਲਤ ਬੋਲਦਾ, ਮੈਨੂੰ ਮੈਸੇਜ ਕਰ ਦਿਓ, ਮੈਨੂੰ ਫੋਨ ਕਰ ਦਿਓ, ਆਪਾਂ ਕਮੈਂਟਰੀ ਛੱਡ ਦਿਆਂਗੇ ਬਾਈ, ਆਪਾਂ ਫੁੱਦੂ ਨਹੀਂ ਤੁਰੇ ਫਿਰਦੇ।
ਅਹਿਮਦਗੜ੍ਹ ਦੀ ਟੀਮ ਨੂੰ ਮੇਰੀ ਬੇਨਤੀ ਆ ਵੀ ਉਹ ਜਲਦੀ ਦੇ ਨਾਲ ਗਰਾਊਂਡ